ਬੱਸ ਸਟੈਂਡ ਤੇ ਬਜ਼ੁਰਗ ਵਿਅਕਤੀ ਨਾਲ ਬੱਸ ਸਟੈਂਡ ਅਧਿਕਾਰੀਆਂ ਵੱਲੋਂ ਕੀਤੀ ਗਈ ਸੀ ਸ਼ਰਮਨਾਕ ਹਰਕਤ।
ਅੱਗੇ ਕਰ ਪਿਸ਼ਾਬ ਵਿੱਚ ਨਿਕਲ ਗਿਆ। ਮੈਂ ਅੱਗ ਬੁਗਲਾ ਪੁੱਤਾ ਮਾਰ ਹੋ ਗਈ, ਇੱਕ ਜਾਲੇ ਗਈ ਪਿਆ।
ਕੋਈ ਬਾਬਾ, ਰੋਣਾ ਨਹੀਂ, ਰੋਣਾ ਨਹੀਂ।
ਬਿਮਾਰ ਬਜ਼ੁਰਗ ਦਾ ਪਿਸ਼ਾਬ ਨਿਕਲਣ ਤੋਂ ਬਾਅਦ ਬਜ਼ੁਰਗ ਤੋਂ ਉਸ ਦਾ ਪਰਨਾ ਲਹਾ ਕੇ ਕਰਵਾਇਆ ਗਿਆ ਪਿਸ਼ਾਬ ਸਾਫ਼।
ਆਹੋ।
ਨਹੀਂ, ਕੀ ਕਹਿੰਦੇ ਤੁਹਾਨੂੰ, ਪਰਨਾ ਲਾਹ ਕੇ ਕਰੋ ਸਾਫ਼?
ਆਹੋ।
ਬਿਮਾਰ ਬਜ਼ੁਰਗ ਦੀ ਹਾਲਤ ਦੇਖ ਕੇ ਬਿਮਾਰ ਬਜ਼ੁਰਗ ਦੇ ਨਾਲ ਡਟ ਕੇ ਖੜੀ ਹੋ ਗਈ ਹਿੰਦੂ ਪਰਿਵਾਰ ਦੀ ਕੁੜੀ।
ਸਰਦਾਰ ਮੁੰਡਾ ਸੀ।
ਹਾਂਜੀ।
ਇੱਕ ਕੁੜੀ ਹੈਗੀ ਬਸ।
ਸਾਡੇ ਸਹਿਯੋਗੀ ਪੱਤਰਕਾਰ ਬਲਜੀਤ ਸਿੰਘ ਰੋਪੜ ਦੇ ਨਾਲ ਬਜ਼ੁਰਗ ਦੀ ਹਿਮਾਇਤ ਵਿੱਚ ਆਈ ਮਹਿਲਾ ਦੇ ਨਾਲ ਹੋਈ ਖਾਸ ਗੱਲਬਾਤ।
ਅੱਗੇ ਕਰ ਪਿਸ਼ਾਬ ਵਿੱਚ ਨਿਕਲ ਗਿਆ। ਮੈਂ ਅੱਗ ਬੁਗਲਾ ਪੁੱਤਾ ਮਾਰ ਹੋ ਗਈ, ਇੱਕ ਜਾਲੇ ਗਈ ਪਿਆ।
ਕੋਈ ਬਾਬਾ, ਰੋਣਾ ਨਹੀਂ, ਰੋਣਾ ਨਹੀਂ।
ਉੱਥੇ ਹੀ ਬਿਮਾਰ ਬਜ਼ੁਰਗ ਤੋਂ ਇਹ ਸ਼ਰਮਨਾਕ ਹਰਕਤ ਕਰਵਾਉਣ ਵਾਲੀ ਮਹਿਲਾ ਤੇ ਉਹਦੇ ਸਾਥੀ ਤੇ ਲੱਗੇ ਗੰਭੀਰ ਆਰੋਪ।
ਸਰਦਾਰ ਮੁੰਡਾ ਸੀ।
ਹਾਂਜੀ।
ਇੱਕ ਕੁੜੀ ਹੈਗੀ ਬਸ।
ਸੋ ਆਓ ਸੁਣਾਉਂਦੇ ਹਾਂ ਤੁਹਾਨੂੰ ਸਾਡੇ ਸਹਿਯੋਗੀ ਪੱਤਰਕਾਰ ਦੇ ਨਾਲ ਬਜ਼ੁਰਗ ਦੀ ਹਿਮਾਇਤ ਦੇ ਵਿੱਚ ਆਈ ਮਹਿਲਾ ਦੇ ਨਾਲ ਕੀਤੀ ਗਈ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣੇ।
ਵਾਹਿਗੁਰੂ ਜੀ ਕੀ ਫਤਿਹ ਭਾਜੀ। ਹਾਂਜੀ ਭਾਜੀ।
ਹੋਰ ਭੈਣੇ, ਠੀਕ ਠਾਕ ਜੀ?
ਹਾਂਜੀ ਵੀਰ ਜੀ।
ਭੈਣੇ, ਤੁਸੀਂ ਹੋਏ ਨਾ ਜਿਹੜੇ ਅੰਮ੍ਰਿਤਸਰ ਜਿਹੜੇ ਬਾਪੂ ਜੀ ਦੇ ਹੱਕ 'ਚ ਖੜੇ ਹੋ ਜਿਨ੍ਹਾਂ ਨਾਲ?
ਹਾਂਜੀ ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਹੋਰ ਭੈਣੇ, ਠੀਕ ਠਾਕ ਸਿੱਧਾ?
ਵਧੀਆ ਭਾਜੀ, ਵਧੀਆ ਭਾਜੀ।
ਚਲੋ ਪਹਿਲਾਂ ਬਹੁਤ ਬਹੁਤ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ, ਜਿਹੜਾ ਤੁਸੀਂ ਕਾਰਜ ਬਹੁਤ ਵਧੀਆ ਕੀਤਾ।
ਕਿਰਪਾ ਬਾਬਾ ਜੀ। ਮਿਹਰਬਾਨੀ ਭਾਜੀ।
ਇਹ ਹੱਕ 'ਚ ਖੜੇ ਹੈ ਨਹੀਂ, ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਦੇਖ ਕੇ ਖੜਦੇ ਨਹੀਂ ਹੱਕ 'ਚ।
ਭਾਜੀ ਇਹ ਤੇ ਹੈਗਾ ਜੋ, ਪਰ ਪਗੜੀ ਸਾਡੇ ਸਿਰ ਦਾ ਤਾਜ ਹੀ ਤੇ ਉਹ ਤਾਜ ਨੂੰ ਹੀ ਰੁਲਦੇ ਕਿਵੇਂ ਵੇਖ ਸਕਦੇ ਹਾਂ?
ਦੇਖੋ ਜੀ, ਇਹ ਤਾਜ ਉਹ ਜਿਨ੍ਹਾਂ ਨੇ ਤੁਹਾਨੂੰ ਪਤਾ ਹਿੰਦ ਦੀ ਚਾਦਰ ਰੱਖਿਆ ਵਾਸਤੇ, ਪਰ ਅੱਜ ਉਹੀ ਰੋਲੀ ਵੀ ਕਹਿੰਦੇ ਸਾਡੇ ਆਪਣੇ ਨਹੀਂ ਜਿਹੜਾ।
ਬਸ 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 ਵੀਰ ਜੀ।
ਅੱਛਾ ਭੈਣੇ, ਥੋੜਾ ਮੈਨੂੰ ਦੱਸੋ ਕਿ ਕੀ ਹੋਇਆ ਸੀ? ਦੱਸ ਰੋਪੜ ਤੋਂ ਬੋਲਣ ਦਿਆ।
ਵੀਰ ਜੀ, ਇਹ ਨਾ ਅੱਛਾ ਜੀ, ਇਹ ਨਾ ਬੱਸ ਸਟੈਂਡ ਦੀ ਘਟਨਾ ਹੈਗੀ ਜੋ ਬੱਸ ਸਟੈਂਡ ਸਟਾਪ ਦੀ ਘਟਨਾ ਹੈ।
ਹਾਂਜੀ।
ਕਿ ਬੱਸ ਸਟੈਂਡ ਤੇ ਨਾ ਇੱਕ ਬਜ਼ੁਰਗ ਉਤਰੇ ਜਦੋਂ ਤੇ ਉਹਨਾਂ ਦਾ ਬਾਥਰੂਮ ਨਿਕਲ ਗਿਆ ਤੇ ਗਾਰਡ ਨੇ ਉਹਨਾਂ ਨੂੰ ਕਿਹਾ ਕਿ ਆਪਣੀ ਸ਼ਰਟ ਉਤਾਰ ਕੇ ਮਾਰੋ। ਜਦੋਂ ਸ਼ਰਟ ਨਾ
ਚੱਕਰ ਬਾਪੂ ਜੀ ਦੱਸ ਰਹੇ ਨਾ, ਕਹਿੰਦੇ ਚੱਕਰ ਵੀ ਆਏ, ਮੇਰੀ ਮੀਡੀਆ ਵਾਲੇ ਨਾਲ ਵੀ ਗੱਲ ਹੋਈ ਬਾਈ ਨਾ।
ਹਾਂਜੀ ਹਾਂਜੀ, ਚੱਕਰ ਆਏ ਆ, ਪਰ ਉਹਨਾਂ ਨੇ ਨਾ ਯਾਨੀ ਕਿ ਬਾਥਰੂਮ ਉਹਨਾਂ ਕੋਲ ਕੰਟਰੋਲ ਹੀ ਨਹੀਂ ਹੋਇਆ ਤੇ ਉਹਨਾਂ ਦਾ ਜਿਹੜਾ ਪਿਸ਼ਾਬ ਸੀ ਉਹ ਨਿਕਲ ਗਿਆ।
ਬਜ਼ੁਰਗ ਆ ਦੇਖੋ ਜੀ।
ਹਾਂਜੀ ਹਾਂਜੀ।
ਉਹ ਵੀ ਤੇ ਹੈਗੇ ਨਾ ਜਿੱਦਾਂ ਤੁਹਾਨੂੰ ਪਤਾ ਜੋ ਮਨੁੱਖਤਾ ਦੀ ਸੇਵਾ ਚਲਾ ਰਹੇ ਨੇ, ਪਾਲ ਖਰੋੜ ਵੀਰ, ਲਚਕਾਨੀ ਪਿੰਡ, ਗੁਰਪ੍ਰੀਤ ਵੀਰ ਜੀ, ਜਿਹੜੇ ਬਜ਼ੁਰਗਾਂ ਨੂੰ ਚੱਕ ਰਹੇ ਨੇ ਸੜਕਾਂ ਤੋਂ
ਸਹੀ ਕਿਹਾ ਭਾਜੀ, ਚੱਕ ਰਹੇ ਨੇ ਉਹਨਾਂ ਦੇ, ਕਿਸ ਤਰ੍ਹਾਂ ਉਹਨਾਂ ਦੀ ਗੰਦਗੀ ਤੇ ਉਹਨਾਂ ਦੇ ਕੀੜੇ ਕੱਢਦੇ ਪਏ ਆ।
ਭੈਣੇ, ਜੇ ਇੰਨਾ ਤੇ ਹੀ ਘਰ ਦੇ ਮਾਂ ਪਿਓ ਬਜ਼ੁਰਗ ਜੇ ਲੈਟਰਿਨ ਬਾਥਰੂਮ ਉੱਪਰ ਕਰ ਦੇਣ, ਇਹ ਚੱਕ ਕੇ ਗਲੀਆਂ 'ਚ ਸੁੱਟ ਦੇਣਗੇ।
ਇਸੇ ਤੇ ਕਰਕੇ ਤੇ ਵੀਰ ਜੀ ਮੈਂ ਕਲਪੀ ਆ, ਪਰ ਮੈਨੂੰ ਇੰਨਾ ਕੁ ਦਬਾਇਆ ਗਿਆ ਨਾ ਵੀਰ ਜੀ।
ਨਹੀਂ ਨਹੀਂ, ਸੁਣੋ, ਮੇਰੀ ਨਾ ਗੱਲ ਹੋ ਗਈ ਮੀਡੀਆ ਵਾਲੇ ਵੀਰਾਂ ਨਾਲ, ਕੁਝ ਕੁ ਜਥੇਬੰਦੀਆਂ ਬਾਪੂ ਦੇ ਨਾਲ ਕਹਿੰਦੇ ਆ ਗਈਆਂ ਹੋਈਆਂ ਵਾ।
ਹਾਂਜੀ, ਆ ਗਈਆਂ, ਆ ਗਈਆਂ, ਆਈਆਂ, ਮੇਰੇ ਕੋਲ ਵੀ ਆਈਆਂ ਉਹ ਜਥੇਬੰਦੀਆਂ।
ਤੇ ਮੈਨੂੰ ਹੁਣ ਇਹ ਦੱਸੋ, ਤੁਹਾਡੀ ਵੀ ਸੁਣਿਆ ਸੀ ਤੁਹਾਨੂੰ ਕੁਝ ਕੁ ਦਬਾਉਣ ਦੀ ਧਮਕੀ ਦੀ ਆ ਰਹੀ ਹੈ, ਸਾਨੂੰ ਉਹਦਾ ਦੱਸੋਗੇ ਥੋੜਾ?
ਧਮਕੀਆਂ ਮੈਨੂੰ ਕੱਲ ਦੀਆਂ ਬਹੁਤ ਆ ਰਹੀਆਂ ਸੀ, ਪਰ ਕੱਲ ਜਦੋਂ ਮੀਡੀਆ ਨੇ ਮੇਰਾ ਮਾਮਲਾ ਰੱਖਿਆ ਉਸ ਤੋਂ ਬਾਅਦ।
ਕੀ ਕਹਿ ਰਹੇ?
ਹਾਂਜੀ, ਮੈਨੂੰ ਕਹਿ ਰਹੇ ਸੀ ਤੈਨੂੰ ਪੁਲਿਸ ਕੋਲ ਫੜਾਇਆ ਜਾਏਗਾ, ਤੂੰ ਇੱਕ ਪੰਡਤਾਂ ਦੀ ਕੁੜੀ ਆ ਤੇ ਤੂੰ ਇੱਕ ਪੰਡਤਾਂ ਦੀ ਕੁੜੀ ਤੇ ਹੀ ਜ਼ੁਲਮ ਕਰਨ ਦੀ। ਮੈਂ ਪੰਡਤਾਂ ਦੀ ਕੁੜੀ ਨੇ ਜਦੋਂ ਪੱਗ ਪੈਰਾਂ 'ਚ ਰੋਲੀ, ਉਦੋਂ ਪੰਡਤਾਂ ਦੀ ਕੁੜੀ ਨਹੀਂ ਸੀ।
ਨਹੀਂ, ਇਹਨਾਂ ਨੂੰ ਪੁੱਛਣਾ ਹੀ ਪੰਡਤਾਂ ਦੀ ਰੱਖਿਆ ਕਿਹਨਾਂ ਨੇ ਕੀਤੀ?
ਹਾਂਜੀ,
ਇਸੇ ਪੱਗ ਨੇ ਕੀਤੀ।
ਉਹ ਹੀ ਨਾ ਵੀਰ ਜੀ, ਉਹੀ ਤੇ ਮੈਂ ਉਹਨਾਂ ਨੂੰ ਸਮਝਾਇਆ।
ਨਾ ਨਾ ਨਾ, ਅਸਲੀ ਵੀਰੇ ਪੰਡਤਾਂ ਦੀ ਕੁੜੀ ਅਸਲੀ ਤੁਸੀਂ ਹੋ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੇ ਖੜੇ ਹੋ ਨਾ ਅੱਜ, ਉਹ ਤੁਸੀਂ ਪਹਿਰਾ ਦਿੱਤਾ।
ਦੇਖੋ ਜੀ, ਜੇ ਅੱਜ ਉਹਨਾਂ ਨੇ ਸਾਡੇ ਕਰਕੇ ਸ਼ਹੀਦੀਆਂ ਦਿੱਤੀਆਂ।
ਉਹ ਅਸਲੀ ਸੁਣੋ ਭੈਣੇ, ਸੁਣੋ ਸੁਣੋ ਭੈਣੇ, ਉਹ ਪੰਡਤਾਂ ਦੀ ਕੁੜੀ ਨਹੀਂ ਹੋਈ ਫਿਰ, ਅਸਲੀ ਪੰਡਤਾਂ ਦੀ ਕੁੜੀ ਤੁਸੀਂ ਹੋ।
ਹਾਂਜੀ ਹਾਂਜੀ ਹਾਂਜੀ, ਮੈਂ ਧਰਮ ਨੂੰ ਤੇ ਅੱਜ ਤੱਕ ਵਿੱਚ ਲੈ ਕੇ ਹੀ ਨਹੀਂ ਆਈ, ਕਿਉਂਕਿ ਮੈਂ ਖਾਲਸਾ ਕਾਲਜ ਦੀ ਪੜ੍ਹੀ ਆ।
ਦੇਖੋ ਜੀ ਭੈਣੇ, ਮੈਨੂੰ ਇੰਨਾ ਪਤਾ, ਜਾਤ ਪਾਤ ਅਸੀਂ ਨਹੀਂ ਕਦੀ ਲਈ।
ਤੇ ਹਾਂਜੀ ਹਾਂਜੀ
ਮੈਂ ਜਾਤ ਪਾਤ ਲੈਂਦਾ ਮੂਰਖ ਲੈਂਦੇ, ਜਾਤ ਪਾਤ ਉਹ ਲੈਂਦਾ ਜਿਹਦੇ ਅੰਦਰ ਇਨਸਾਨੀਅਤ ਨਹੀਂ ਹੈਗੀ।
ਹਾਂਜੀ ਹਾਂਜੀ, ਮੂਰਖ ਲੈਂਦੇ, ਸਹੀ ਕਿਹਾ ਵੀਰ ਜੀ।
ਇਨਸਾਨੀਅਤ ਰੱਖੋ, ਜਾਤ ਪਾਤ ਉੱਥੇ ਹੀ ਖਤਮ ਆ, ਇਨਸਾਨੀਅਤ ਰੱਖ ਲਓ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਅੰਦਰ ਇਨਸਾਨੀਅਤ ਹੀ, ਉਹਨਾਂ ਹੀ ਇਨਸਾਨੀਅਤ ਮਰ ਗਈ। ਹੁਣ ਜਿਹੜੀ ਵੀ ਤੁਹਾਨੂੰ ਧਮਕੀ ਆਉਂਦੀ ਭੈਣੇ, ਜਿਹੜਾ ਵੀ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਅਸੀਂ ਤੁਹਾਡੇ ਨਾਲ ਆ।
ਹਾਂਜੀ ਵੀਰ ਜੀ। ਨਹੀਂ, ਹਜੇ ਤਾਂ ਅੱਜ ਤੇ ਕੋਈ ਨਹੀਂ ਜੋ ਆਈ, ਮੈਂ ਐਵੇਂ ਝੂਠ ਬੋਲਾਂ ਤੁਹਾਨੂੰ।
ਸੁਣੋ ਜੇ ਆਉਣ ਵਾਲੇ ਵੀ ਅਸੀਂ ਤੁਹਾਡੇ ਨਾਲ ਆ, ਕਦੀ ਵੀ ਲੋੜ ਪੈਂਦੀ ਹੈ ਤੁਹਾਡੇ ਭਰਾ ਖੜੇ, ਤੁਹਾਡਾ ਪੰਜਾਬ ਦਾ ਨੌਜਵਾਨ ਪੰਥ ਤੁਹਾਡੇ ਨਾਲ ਖੜਾ, ਕਿਉਂਕਿ ਤੁਸੀਂ ਇੱਕ ਪੱਗ ਦੇ ਹੱਕ 'ਚ ਖੜੇ ਹੋ, ਇਨਸਾਫ 'ਚ ਖੜੇ ਹੋ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਹਾਂਜੀ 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 ਵੀਰ ਜੀ, ਉਹਨਾਂ ਨੇ ਬੋਲਿਆ।
ਤੇ ਜਿਹੜਾ ਵੀ ਧਮਕੀ ਦਿੰਦਾ ਉਹਨੂੰ ਸਾਡਾ ਨੰਬਰ ਦਿਓ, ਠੀਕ ਹੈ?
ਹਾਂਜੀ,
ਜਾਂ ਤੁਸੀਂ ਉਹਨੂੰ ਕਹੋ ਦੱਸੋ, ਆਪਾਂ ਆਵਾਂਗੇ, ਗੱਲ ਕਰਾਂਗੇ। ਵੈਸੇ ਅਸੀਂ ਵੀ ਆ ਰਹੇ ਹਾਂ ਬਸ ਇੱਕ ਦੋ ਦਿਨ ਤੱਕ ਆ ਕੇ ਤੁਹਾਨੂੰ ਵੀ ਮਿਲਾਂਗੇ, ਬਾਪੂ ਨੂੰ ਵੀ ਮਿਲਾਂਗੇ।
ਠੀਕ ਹੈ ਵੀਰ ਜੀ।
ਬਾਕੀ ਜਥੇ ਨਾ ਜਥੇਬੰਦੀਆਂ ਕੁਝ ਕਾਫੀ ਆ ਗਈਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ, ਕਾਫੀ ਆਈਆਂ ਅੱਜ, ਮੈਨੂੰ ਮਿਲੇ ਉਹ, ਹੁਣ ਵੀ ਉੱਥੇ ਹੀ ਜਾ ਰਹੇ ਆ।
ਹਾਂ, ਤੇ ਤੁਸੀਂ ਭੈਣੇ ਘਬਰਾਉਣਾ ਨਹੀਂ, ਡਰਨਾ ਨਹੀਂ ਕਿ ਲੱਲੂ ਪੰਜੂ ਤੋਂ ਕਿਹੜਾ ਕੀ ਕਹਿੰਦਾ। ਜੇ ਬਹੁਤੀ ਕਿਸੇ ਨੂੰ ਪੇਟ ਫੇੜਾ ਨਾ, ਸੁਣੋ, ਜੇ ਕਿਸੇ ਨੂੰ ਪੇਟ ਫੇੜਾ ਤੁਸੀਂ ਸਾਡੇ ਨਾਲ ਗੱਲ ਕਰਾ ਦਿਓ, ਨੰਬਰ ਦੇ ਦਿਓ, ਠੀਕ ਹੈ?
ਨਹੀਂ ਨਹੀਂ ਵੀਰ ਜੀ, ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਹਾਂਜੀ ਹਾਂਜੀ, ਐਕਚੁਅਲ ਨਾ ਵੀਰ ਜੀ, ਜਿਹੜੇ ਸਾਡੇ ਸੀਨੀਅਰ ਅਧਿਕਾਰੀ ਹੈ ਨਾ, ਉਹ ਹੀ ਵਿੱਚ ਆ ਕੇ ਉਹ ਹੀ ਬੋਲੇ, ਉਹਨਾਂ ਨੇ ਹੀ ਪ੍ਰੈਸ਼ਰ ਕੀਤਾ, ਉਹਨਾਂ ਨੇ ਮੈਨੂੰ ਇੱਥੋਂ ਤੱਕ ਸਸਪੈਂਡ ਕਰਤਾ ਪਰਸੋਂ।
ਤੇ ਬਾਕੀ ਭਰਾ ਤੁਹਾਡੇ ਜਿੰਦਾ। ਹਾਂਜੀ, ਮੈਨੂੰ ਆ ਗਈ ਖਬਰ, ਕਹਿੰਦੇ ਉਹਨਾਂ ਨੇ ਲਾਤਾ।
ਹਾਂਜੀ ਹਾਂਜੀ,
ਕੀ ਕਹਿੰਦੇ ਉਹ?
ਉਹਨਾਂ ਨੇ ਕਿਹਾ ਕਿ ਤੂੰ ਪਿੱਛੇ ਹਟ ਜਾ, ਤੂੰ ਇਸ ਗੱਲ ਨੂੰ ਬਿਲਕੁਲ ਨਹੀਂ ਚਲਾਣਾ।
ਤੇ ਜਿਹੜੇ ਜਥੇਬੰਦੀਆਂ ਗਈਆਂ ਉਹਨਾਂ ਦੇ ਕੋਲ?
ਜਥੇਬੰਦੀਆਂ ਉਹਨਾਂ ਕੋਲ ਭਾਜੀ ਮੈਨੂੰ ਇਸ ਬਾਰੇ ਪਤਾ ਨਹੀਂ, ਮੈਂ ਨੰਬਰ ਉਹਨਾਂ ਦੇ ਦੇ ਦਿੱਤੇ ਉਹਨਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ, ਨੰਬਰ ਵਗੈਰਾ ਸ਼ਰਮਾ ਜੀ ਦੇ ਸਾਰਿਆਂ ਨੂੰ ਦੇ ਦਿੱਤੇ ਆ। ਉਹਨਾਂ ਦਾ ਨਾਮ ਅਜੇ ਸ਼ਰਮਾ ਜੀ ਆ।
ਜਿਨ੍ਹਾਂ ਨੇ ਤੁਹਾਨੂੰ ਸਸਪੈਂਡ ਕੀਤਾ ਨਾ ਭੈਣੇ, ਉਹਨਾਂ ਦਾ ਸਾਨੂੰ ਵੀ ਦਿਓ ਨੰਬਰ, ਸ਼ੇਅਰ ਕਰ ਦਿਓ।
ਤੇ ਠੀਕ ਹੈ ਵੀਰ ਜੀ, ਐਕਚੁਅਲ 'ਚ ਗੱਲ ਇਹ ਆ ਕਿ ਉਹਨਾਂ ਨੇ ਕਿਹਾ ਕਿ ਉਹ ਜਿਹੜੇ ਬਜ਼ੁਰਗ, ਜਿਹੜੇ ਗਾਰਡ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਮੈਂ ਕਿਹਾ ਚਾਹੇ ਸ਼ਰਾਬ ਪੀਤੀ ਸੀ, ਚਾਹੇ ਕੁਝ ਵੀ ਕੀਤਾ ਸੀ, ਜਦੋਂ ਪਗੜੀ ਡਿੱਗੀ ਸੀ ਉਹਨਾਂ ਦੇ ਸਿਰ ਤੇ ਰੱਖ ਦਿੰਦੇ।
ਵੀਰੇ ਭੈਣੇ ਇੱਕ ਗੱਲ ਦੱਸਾਂ, ਸੋਰੀ ਭੈਣੇ, ਜਦੋਂ ਪੱਗ ਕਹਿੰਦਾ ਮਤਲਬ ਵੀ ਨਹੀਂ ਕਿ ਪੱਗ ਨਾਲ ਪਿਸ਼ਾਬ ਪੂੰਝ।
ਠੀਕ ਨਾ? ਹਾਂਜੀ ਹਾਂਜੀ, ਬਸ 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 ਬਸ। ਔਰ ਸੈਕੰਡਲੀ ਫੋਟੋਆਂ ਖਿੱਚ ਕੇ ਫਿਰ ਗਰੁੱਪਾਂ 'ਚ ਸੈਂਡ ਕਰਤੀਆਂ।
ਅੱਛਾ,
ਇਹ ਬੇਅਦਬੀ ਦੀਆਂ ਜਿਹੜੀਆਂ ਫੋਟੋਆਂ ਇਹ ਗਰੁੱਪ ਦੇ ਵਿੱਚ ਸੈਂਡ ਹੋਈਆਂ ਵਾ, ਤੇ ਮੈਂ ਤਾਂ ਕਲਪੀ ਆ।
ਮੈਨੂੰ ਨਾ ਭੈਣੇ ਇਹ ਤੁਹਾਡੇ ਕੋਲ ਲਾਈਵ ਵੀਡੀਓ 'ਚ ਫੋਟੋ ਤਾਂ ਪਈ ਹੋਏਗੀ, ਤੁਹਾਡੇ ਕੋਲ ਫੋਟੋ ਤੇ ਵੀਡੀਓ ਪਈ ਹੋਏਗੀ ਨਾ?
ਹਾਂਜੀ ਹਾਂਜੀ, ਮੇਰੇ ਕੋਲ ਫੋਟੋਆਂ ਪਈਆਂ ਜੋ।
ਉਹ ਸਾਨੂੰ ਜ਼ਰੂਰ ਸ਼ੇਅਰ ਕਰੋ। ਤੇ ਇੱਕ ਬਾਈ ਦਾ ਜਿਹੜਾ ਨੰਬਰ ਤੁਹਾਨੂੰ ਸਸਪੈਂਡ ਜਿਨ੍ਹਾਂ ਨੇ ਕੀਤਾ ਨਾ, ਇਹਨਾਂ ਦਾ ਕਰਿਓ, ਕਿਉਂਕਿ ਅਸਲੀ ਜੇ ਆਪਾਂ ਜਾਤ ਪਾਤ ਵੈਸੇ ਲੈਣੀ ਨਹੀਂ, ਇਨਸਾਨੀਅਤ ਦੇ ਤੌਰ ਤੇ ਤੁਸੀਂ ਖੜੇ ਹੋ, ਇਨਸਾਨੀਅਤ ਨਾਲ ਖੜੇ ਹੋ ਕਿ ਵੀ ਜਾਤ ਦਾ।
ਹਾਂਜੀ ਹਾਂਜੀ ਵੀਰ ਜੀ,
ਪਰ ਇਹ ਉਹਨਾਂ ਤੇ ਨਾ ਲੱਖ ਦੀ ਲਾਹਨਤਾਂ ਨੇ ਜਿਹੜੇ ਆਪਣੇ ਆਪ ਨੂੰ ਸ਼ਰਮਾ ਜੀ ਕੁਹਾਰੀ ਕੁੜੀ, ਚਲੋ ਉਹ ਵੀ ਭੈਣ ਹੀ, ਪਰ ਜਿਹੜਾ ਇੱਕ ਬਾਈ ਸਰਦਾਰ ਸੀ, ਉਹ ਬਾਈ ਕਿੱਥੋਂ ਦਾ ਸੀ ਜਿਹੜਾ ਸਰਦਾਰ ਸੀ?
ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਉਹ ਵੀ ਇੱਥੋਂ ਦੇ ਆ। ਉਹਨਾਂ ਨੇ ਤੇ ਉਦੋਂ ਦੇ ਮਾਫੀਆਂ ਮੰਗਣ ਦੇ ਕਿ ਮੇਰੇ ਕੋਲ ਗਲਤੀ ਹੋ ਗਈ, ਬੜੀ ਤਗੜੀ ਗਲਤੀ ਹੋ ਗਈ ਮੇਰੇ ਕੋਲ।
ਨਹੀਂ ਨਹੀਂ ਨਹੀਂ, ਉਹਨੂੰ ਬੰਦਾ ਪੁੱਛੇ, ਇਹਨੂੰ ਜੁੱਤੀਆਂ ਦੀ ਘਾਟ ਆ ਛਿੱਤਰਾਂ ਦੀ। ਤੂੰ ਵੀ ਤਾਂ ਸਿਰ ਤੇ ਦਸਤਾਰ ਹੀ ਸਜਾਈ ਆ, ਤੈਨੂੰ ਪਤਾ ਨਹੀਂ ਉਦੋਂ।
ਹਾਂਜੀ ਹਾਂਜੀ, ਪਰ ਉਹ ਆਪਣੀ ਨਾ ਗਲਤੀ ਬਹੁਤ ਮਹਿਸੂਸ ਕਰਨ ਦੇ, ਉਦੋਂ ਦੇ ਮਾਫੀਆਂ ਮੰਗਣ ਆ ਕੇ ਅੱਜ ਵੀ ਜਥੇਬੰਦੀਆਂ ਕੋ ਆਏ ਮਾਫੀਆਂ ਮੰਗਣ।
ਭੈਣੇ, ਮੈਨੂੰ ਪਤਾ ਲੱਗ ਗਿਆ ਭੈਣੇ, ਪਰ ਜੇ ਇਹ ਗਲਤੀ ਆਪਾਂ ਬਹੁਤ ਸੋਚੀਏ, ਸਾਡੇ ਸਿਰ ਤੇ ਪੱਗ ਹੀ, ਅਸੀਂ ਉਹ ਪੱਗ ਵੱਲ ਨਿਗਾਹ ਮਾਰ ਕੇ, ਦਸਤਾਰ ਦੀ ਝਾਤੀ ਮਾਰ ਕੇ ਆਪਾਂ ਫੇਰ ਉਹਨੂੰ ਕਹਿੰਦੇ।
ਹਾਂਜੀ ਵੀਰ ਜੀ, ਇਹ ਦਸਤਾਰ ਦੀ ਇੰਨੀ ਕੁ ਅਹਿਮੀਅਤ ਹੈ ਕਿ ਸਾਡੇ ਹਿੰਦੂ ਧਰਮ ਦੇ ਵਿੱਚ ਵੀ ਵਿਆਹ ਸ਼ਾਦੀਆਂ 'ਚ ਬੰਨ੍ਹਦੇ ਆ।
ਭੈਣੇ, ਮੈਨੂੰ ਇੰਨਾ ਪਤਾ ਦਸਤਾਰ ਦੀ ਹੈਗੇ ਵੀ ਇੱਕ ਉਹ ਬਜ਼ੁਰਗ ਬੰਦਾ ਸੀ, ਬਜ਼ੁਰਗ ਸਾਡੇ ਪਿਓਾਂ ਦੀ ਦਾਦੇ ਦੀ ਉਮਰ ਦਾ ਬੰਦਾ ਸੀ।
ਹਾਂਜੀ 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 ਹਾਂਜੀ।
ਇਨਸਾਨੀਅਤ ਰੱਖ ਲੈਂਦੇ ਅੰਦਰ ਥੋੜੀ।
ਇਨਸਾਨੀਅਤ ਰਾਜੋ ਦਾ ਬਾਥਰੂਮ ਨਿਕਲ ਗਿਆ ਸੀ, ਸਫਾਈ ਵਾਲੇ ਬਕਾਇਦਾ ਲੱਗੇ ਹੁੰਦੇ ਆ ਵੀਰ ਜੀ ਉੱਥੇ।
ਭੈਣੇ, ਉਹ ਸਫਾਈ ਵਾਲੇ ਨਹੀਂ ਵੀ ਲੱਗੇ ਸੀ, ਪਾਣੀ ਮਾਰ ਕੇ ਜੇ ਆਪ ਵੀ ਕਰ ਦਿੰਦੇ, ਸਮਝੋ ਸਾਡਾ ਪਿਓ ਹੀ।
ਹਾਂਜੀ ਹਾਂਜੀ। ਹੁਣ ਵੀਰ ਜੀ, ਹੁਣ ਥੋੜੇ ਦਿਨਾਂ ਦੀ ਗੱਲ ਹੈ, 20 ਕੁ ਦਿਨ ਹੋਏ ਆ ਤੇ ਅਸੀਂ ਨਾ, ਮੈਂ ਸਟਾਪ ਤੇ ਸੀ ਤੇ ਉੱਥੇ ਵਾਸ਼ਰੂਮ ਗਈ ਆ ਹਸਪੀਟਲ ਦੇ ਅੰਦਰ।
ਹਮ,
ਉੱਥੇ ਨਾ ਇੱਕ ਸ਼੍ਰੀ ਸਾਹਿਬ ਡਿੱਗੇ, ਜਿਵੇਂ ਕਿ ਉਹ ਪਾਇਆ ਹੁੰਦਾ ਨਾ ਉਹਨਾਂ ਨੇ ਸ਼੍ਰੀ ਸਾਹਿਬ, ਉਹ ਡਿੱਗੇ ਹੋਏ ਸੀ ਤੇ ਮੈਂ ਨਾ ਉਹਨਾਂ ਨੂੰ ਪਹਿਲਾਂ ਫੜ ਕੇ ਤੇ ਆਪਣੇ ਸੀਨੇ ਦੇ ਨਾਲ ਲਾਇਆ ਤੇ ਇੱਕਦਮ ਘਬਰਾ ਗਈ ਪਹਿਲਾਂ ਦੇਖ ਕੇ।
ਹਾਂਜੀ।
ਫਿਰ ਮੈਂ ਨਾ ਲੱਭਿਆ ਕਿ ਇਹ ਕਿਹਦਾ ਹੋ ਸਕਦਾ, ਮੈਂ ਕਿਹਾ ਉਹਨਾਂ ਦਾ ਹੀ ਹੋ ਸਕਦਾ ਜਿਹੜਾ ਗੁਰਸਿੱਖ ਬੰਦਾ ਹੋਵੇ।
ਹਮ,
ਫਿਰ ਇੱਕ ਬੀਬੀ ਜੀ ਬੈਠੇ ਹੋਏ ਸੀ ਹਸਪੀਟਲ ਦੇ ਅੰਦਰ, ਇਹ 10-15 ਦਿਨ ਦੀ ਘਟਨਾ ਜੋ, ਤੇ ਉਹ ਬੈਠੇ ਹੋਏ ਸੀ, ਮੈਂ ਉਹਨਾਂ ਕੋਲ ਗਈ, ਮੈਂ ਕਿਹਾ ਕਿ ਇਹ ਸ਼੍ਰੀ ਸਾਹਿਬ ਤੁਹਾਡੇ ਆ?
ਹਮ, ਹਾਂਜੀ ਹਾਂਜੀ। ਹਮ।
ਕਹਿੰਦੇ, ਉਹਨਾਂ ਨੇ ਚੈੱਕ ਕੀਤਾ, ਕਹਿੰਦੇ ਮੈਡਮ ਜੀ ਸਾਡੇ ਆ। ਕਹਿੰਦੇ ਮੈਡਮ ਜੀ ਤੁਸੀਂ ਸਾਡੀ ਜਾਨ ਵਾਪਸ ਕਰਤੀ ਹੈ। ਉਹ ਮੈਨੂੰ ਕਹਿੰਦੇ।
ਨਹੀਂ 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 ਭੈਣੇ, ਤੁਸੀਂ ਨਾ ਇੱਕ ਪੰਜਾਬ ਦੀ ਧੀ, ਪੰਜਾਬ ਦੀ ਸ਼ੇਰਨੀ ਹੋ। ਚਲੋ ਬਹੁਤ ਹੀ ਤੁਹਾਡਾ ਵੀ ਪੰਥੋਂ ਧੰਨਵਾਦ ਹੈ ਕਿ ਤੁਸੀਂ ਇੱਕ ਹੱਕ ਤੇ ਸੱਚ ਲਈ, ਇੱਕ ਪੱਗ ਲਈ ਖੜੇ ਹੋ।
ਹਾਂਜੀ ਵੀਰ ਜੀ, ਤੁਹਾਡੀ ਗੱਲ ਨਾਲ ਮੈਂ ਬਿਲਕੁਲ, ਹਾਂਜੀ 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 ਹਾਂਜੀ
ਠੀਕ ਹੈ। ਜੇ ਤੁਹਾਨੂੰ ਕਦੀ ਵੀ ਕਿਤੇ ਵੀ ਸਪੋਰਟ ਦੀ ਲੋੜ ਆ, ਤੁਹਾਨੂੰ ਕੋਈ ਧਮਕਾਉਂਦਾ ਜੇ ਕੁਛ ਕਰਦਾ, ਤਾਂ ਸਾਡੇ ਨਾਲ ਗੱਲ ਕਰਾਓ, ਖੁਦ ਕਰਾਓ ਤੇ ਅਸੀਂ ਫਿਰ ਆਪੇ ਦੇਖਾਂਗੇ।
ਹਾਂਜੀ ਹਾਂਜੀ ਹਾਂਜੀ। ਧੰਨਵਾਦ ਵੀਰ ਜੀ, ਬਹੁਤ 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 ਧੰਨਵਾਦ ਵੀਰ ਜੀ ਤੁਹਾਡਾ।
ਹਾਂਜੀ, ਠੀਕ ਹੈ ਭੈਣੇ, ਕਦੀ ਵੀ ਆਊਗਾ ਨੰਬਰ ਸੇਵ ਕਰ ਲਿਓ, ਅਸੀਂ ਨਾਲ ਆ ਤੁਹਾਡੇ।
ਠੀਕ ਹੈ ਵੀਰ ਜੀ।